ਮੈਂ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਆ ਸਾਰਿਆਂ ਦੇ ਨਾਲ ਬਈ 2012 'ਚ ਮੇਰਾ ਬਾਪੂ ਪੂਰਾ ਹੋਇਆ ਤੇ 2025 ਚੱਲਦਾ ਤੇ 4 ਸਾਲ ਪਹਿਲਾਂ ਮੇਰੀ ਮਾਤਾ ਪੂਰੀ ਹੋਈ ਆ। ਮੇਰੇ ਕੋਲੇ ਕੁਛ ਨਹੀਂ ਸੀਗਾ ਤੇ ਉਹਦਾ ਇਲਾਜ ਕਰਾਉਣ ਨੂੰ ਵੀ ਮੇਰੇ ਕੋਲੇ ਪੈਸੇ ਨਹੀਂ ਸੀ। ਤੇ ਜੇ ਮੈਂ ਕਬੱਡੀ ਨਾ ਹੁੰਦੀ ਤਾਂ ਮੈਨੂੰ ਲੱਗਦਾ ਅੱਜ ਦਿਹਾੜੀਆਂ ਕਰਨੀਆਂ ਸੀ। ਪਰ ਕਬੱਡੀ ਨੇ ਮੈਨੂੰ, ਜੇ ਮੇਰੀ ਮਾਂ ਹੈ ਨਹੀਂ ਤਾਂ ਕਬੱਡੀ ਨੂੰ ਮੈਂ ਆਪਣੀ ਮਾਂ ਸਮਝਿਆ, ਇਹਨੇ ਮੈਨੂੰ ਸਾਰਾ ਕੁਝ ਹੀ ਦਿੱਤਾ ਜੋ ਇੱਕ ਮਾਂ ਪਿਓ ਆਪਣੇ ਬੱਚੇ ਲਈ ਕਰਦੇ ਆ। ਤੇ ਮੈਂ ਸਾਰੀ ਜ਼ਿੰਦਗੀ ਵੀ ਜੇ ਕਬੱਡੀ ਖੇਡਾਂ ਜਾਂ ਨਾ ਖੇਡਾਂ ਤੇ ਕਬੱਡੀ ਦਾ ਮੈਂ ਕਦੀ ਦੇਣਾ ਨਹੀਂ ਦੇ ਸਕਦਾ ਵੀ ਜੋ ਕੁਝ ਮੈਨੂੰ ਕਬੱਡੀ ਨੇ ਦਿੱਤਾ। ਤੇ ਮੈਂ ਸਾਰੇ ਉਹ ਭਰਾਵਾਂ ਨੂੰ ਜੋ ਵੀ ਜੇ ਕੋਈ ਕਬੱਡੀ ਦੇ ਬਾਰੇ ਕੋਈ ਗੱਲ ਕਰਦੇ ਆ ਨੈਗੇਟਿਵ, ਵੀ ਉਹ ਸਾਨੂੰ ਪੁੱਛ ਕੇ ਦੇਖੋ ਕਬੱਡੀ ਸਾਡੇ ਲਈ ਕੀ ਆ, ਜੋ ਕੁਛ ਇਹਨੇ ਸਾਨੂੰ ਦਿੱਤਾ, ਵੀ ਸਾਡੇ ਲਈ ਕਬੱਡੀ ਰੱਬ ਆ। ਤੇ ਮੈਂ ਸਾਰੇ ਸੱਤੇ ਭਾਜੀ ਦਾ, ਸੁੱਖੇ ਭਾਈ ਦਾ, ਜਤਿੰਦਰ ਭਾਈ ਦਾ, ਭਿੰਦੇ ਭਾਈ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਐਡਾ ਮਾਣ ਦਿੱਤਾ ਹੈ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਬੇਬੇ ਕਰਕੇ, ਇਹ ਆਪਣੇ ਬਾਪੂ ਕਰਕੇ। ਹਾਂ ਕਿ ਗੱਡਿਆਂ ਤੋਂ ਆ ਗਿਆ ਗੱਡੀਆਂ ਤੇ, ਛੱਤਾਂ ਚੋਂਦੀਆਂ ਤੋਂ, ਕੋਠਿਆਂ ਪੱਟਿਆਂ ਤੇ, ਉਹ ਜੱਗ ਕਰਕੇ ਸਾਡੇ ਵੱਲ ਗੌਰ ਵੇਖਦਾ। ਜੇ ਕਿਤੇ ਬਾਪ ਜਿਉਂਦਾ ਹੁੰਦਾ ਤੇ ਪੁੱਤ ਦੀ ਟੌਰ ਵੇਖਦਾ, ਜੇ ਕਿਤੇ ਬਾਪ ਜਿਉਂਦਾ ਹੁੰਦਾ ਤੇ ਪੁੱਤ ਦੀ ਟੌਰ।